ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਭ ਵਧੀਆ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਬਾਬਾ ਜੀ ਸਭ ਤੇ ਮਿਹਰ ਕਰਨ। ਲਓ ਜੀ, ਅੱਜ ਤੁਹਾਨੂੰ ਸ਼ਹਿਰ ਲੁਧਿਆਣੇ ਦੀ ਤੇ ਫੋਕਲ ਪੁਆਇੰਟ ਦੀ ਧੁੰਦ ਦੇ ਵਿਊ ਦਿਖਾਉਂਦੇ ਆ। ਲੁਧਿਆਣੇ ਦੇ ਵਿੱਚ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ। ਸਵੇਰ ਤੇ ਸ਼ਾਮ ਦੀ ਠੰਡ ਬਹੁਤ ਜ਼ਿਆਦਾ ਹੋ ਗਈ ਆ ਕਿ ਅੱਜ 19 ਤਰੀਕ ਦਿਨ ਸ਼ੁੱਕਰਵਾਰ ਹੋ ਗਿਆ, ਕਿਉਂਕਿ ਅੱਗੇ ਫਿਰ ਸ਼ਹੀਦੀ ਦਿਹਾੜੇ ਹੋਣੇ, ਇਸ ਕਰਕੇ ਠੰਡ ਬਹੁਤ ਜ਼ਿਆਦਾ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਠੰਡ ਦਾ ਵਿਊ। ਤੇ ਆਪਾਂ ਜਾ ਰਹੇ ਹਾਂ ਅੱਜ ਫੋਕਲ ਪੁਆਇੰਟ ਕੰਮ ਤੇ। ਕਰੀਬ 8, 8:30 ਵਜੇ ਦਾ ਟਾਈਮ ਆ ਸਵੇਰ ਦਾ ਤੇ ਆਪਾਂ ਡਿਊਟੀ ਤੇ ਜਾ ਰਹੇ ਸੀਗੇ ਤੇ ਠੰਡ ਬਹੁਤ ਜ਼ਿਆਦਾ, ਤੁਸੀਂ ਧੁੰਦ ਦਾ ਲੈਵਲ ਚੈੱਕ ਕਰ ਸਕਦੇ ਹੋ, ਧੁੰਦ ਬਹੁਤ ਜ਼ਿਆਦਾ, ਕੁਛ ਨਹੀਂ ਲੱਭ ਰਿਹਾ ਸੀ ਅੱਗੇ ਜਾਣ ਲਈ, ਬਹੁਤ ਜ਼ਿਆਦਾ ਧੁੰਦ ਪੈ ਰਹੀ ਸੀ। ਤਾਂ ਜਾਂ ਵੀ ਘਰੋਂ ਜਦੋਂ ਵੀ ਨਿਕਲਣਾ, ਆਪਣੀ ਪੂਰੀ ਸੇਫਟੀ ਨਾਲ ਆਪਣੇ ਜੈਕਟਾਂ, ਗਲਵਜ਼ ਪਾ ਕੇ ਨਿਕਲੋ, ਕਿਉਂਕਿ ਠੰਡ ਬਹੁਤ ਜ਼ਿਆਦਾ ਵਾ, ਧੁੰਦ ਵੀ ਬਹੁਤ ਜ਼ਿਆਦਾ ਵਾ। ਜੇ ਕੋਈ ਜ਼ਰੂਰੀ ਕੰਮ ਆ ਤਾਂ ਹੀ ਆ। ਡਿਊਟੀ ਵਾਲੇ ਬੰਦੇ ਬਾਈਕ ਸਲੋ ਚਲਾਓ ਤੇ ਨਾਲੇ ਟਾਈਮ ਨਾਲ ਆਪਣੇ ਕੰਮਾਂ ਤੇ ਪਹੁੰਚੋ, ਕਿਉਂਕਿ ਠੰਡ ਬਹੁਤ ਜ਼ਿਆਦਾ, ਐਂਡ ਲੈਵਲ ਤੇ ਠੰਡ ਹੋਈ ਪਈ ਆ। ਤੇ ਵੀਡੀਓ ਨੂੰ ਪੂਰੀ ਹੀ ਦੇਖਿਓ। ਜਿਵੇਂ ਅੱਗੇ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਲਾਈਕ, ਵਿਊ ਬਹੁਤ ਸੋਹਣੇ ਆਏ ਆ, ਤਾਂ ਤੁਹਾਡੇ ਆਪਣੀ ਫੈਮਿਲੀ ਕਰਕੇ ਹੀ ਆਪਾਂ ਚੱਲ ਰਹੇ ਆ। ਬਸ ਆਪਾਂ ਇਸ ਤੋਂ ਵਧੀਆ ਅੱਗੇ ਅੱਗੇ ਹੋਰ ਆਪਾਂ ਟੂਰ ਕਰ ਰਹੇ ਆ ਬਾਹਰ ਦਾ, ਫਿਰ ਤੁਹਾਨੂੰ ਅੱਗੇ ਦੀਆਂ ਵੀ ਵੀਡੀਓ ਦਿਖਾਵਾਂਗੇ। ਤਾਂ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹੋ। ਜੇ ਕੋਈ ਕਮੀ ਪੇਸ਼ੀ ਆ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿ ਇਹ ਗੱਲਬਾਤ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਧੁੰਦ ਬਹੁਤ ਜ਼ਿਆਦਾ, ਦੇਖੋ ਟਰੱਕ ਜਾ ਰਹੇ, ਡਿੱਪਰ ਦੇ ਦੇ ਕੇ ਜਾ ਰਹੇ ਆ, ਕਿਉਂਕਿ ਠੰਡ ਦਾ ਬਹੁਤ ਜ਼ਿਆਦਾ ਲੈਵਲ ਸੀਗਾ ਤੇ ਧੁੰਦ ਵੀ ਬਹੁਤ ਜ਼ਿਆਦਾ ਪੈ ਰਹੀ ਸੀ। ਸਵੇਰੇ ਤਾਂ ਫਿਰ ਵੀ ਥੋੜ੍ਹਾ ਲੱਭ ਰਿਹਾ ਸੀ, ਰਾਤ ਦੇ ਟਾਈਮ ਤੇ ਤਾਂ ਕੁਛ ਨਹੀਂ ਲੱਭ ਰਿਹਾ, ਤਾਂ ਦਾ ਆਪਾਂ ਵੀਡੀਓ ਨਹੀਂ ਬਣਾ ਸਕੇ, ਕਿਉਂਕਿ ਧੁੰਦ ਜ਼ਿਆਦਾ ਹੋਣ ਦੇ ਕਾਰਨ ਕੈਮਰਾ, ਪ੍ਰੋ ਕੈਮਰਾ ਕੰਮ ਨਹੀਂ ਕੀਤਾ, ਕਿਉਂਕਿ ਉਹਦੇ ਅੱਗੇ ਓਸ ਜੰਮ ਰਹੀ ਸੀ। ਤਾਂ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰੋ, ਕਿ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਅੱਗੇ ਤੁਸੀਂ ਜਿੱਦਾਂ ਵੀਡੀਓ ਨੂੰ ਪਿਆਰ ਤੇ ਲਾਈਕ ਦਿੱਤਾ, ਬਹੁਤ ਵਧੀਆ ਵਿਊ ਆ ਰਹੇ ਆ। ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਅੱਗੇ ਆਪਾਂ ਹੋਰ ਵੀ ਕੰਮ ਦੇ ਵੀ ਅਪਡੇਟਾਂ ਲੈ ਕੇ ਆਵਾਂਗੇ। ਆਪਣੇ ਕੋਲ ਜੌਬ ਲਈ ਆਏ ਆ ਕਿ ਜੌਬ ਤੇ ਬੰਦੇ ਚਾਹੀਦੇ ਆ ਜਿਹੜੇ ਜਿਹੜੀਆਂ ਪੋਸਟਾਂ ਤੇ, ਤੇ ਆਪਾਂ ਜ਼ਰੂਰ ਵੀਡੀਓ ਪਾਵਾਂਗੇ ਉਹਦੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕੰਮ ਦੇ ਲਿੰਕ ਦੇ ਵਿੱਚ ਵੀਡੀਓ ਹੁੰਦੀਆਂ ਨੇ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਕਿਸੇ ਨੂੰ ਵੀ ਕੋਈ ਕੰਮ ਦੀ ਜਾਂ ਕੁਝ ਵੀ ਲੋੜ ਆ ਤਾਂ ਆਪਣਾ ਕੰਟੈਕਟ ਕਰ ਸਕਦਾ। ਆਪਣੀ ਫੇਸਬੁੱਕ ਆਈਡੀ ਤੇ ਇੰਸਟਾਗ੍ਰਾਮ ਆਈਡੀ ਦਿੱਤੀ ਹੋਈ ਆ, ਤਾਂ ਕਰਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਠੰਡ ਦਾ ਲੈਵਲ ਬਹੁਤ ਜ਼ਿਆਦਾ ਉੱਪਰ ਤੱਕ ਸੀ। ਵੀਡੀਓ 'ਚ ਬਣੇ ਰਹੋ।
ਤੁਸੀਂ ਧੁੰਦ ਦਾ ਲੈਵਲ ਚੈੱਕ ਕਰ ਸਕਦੇ ਹੋ, ਧੁੰਦ ਬਹੁਤ ਜ਼ਿਆਦਾ ਜ਼ਿਆਦਾ ਪੈ ਰਹੀ ਆ, ਤਾਂ ਆਪਣੀ ਸੇਫਟੀ ਨਾਲ ਨਿਕਲੋ। ਤੁਸੀਂ ਦੇਖ ਸਕਦੇ ਹੋ ਅੱਗੇ ਕੁਛ ਨਹੀਂ ਲੱਭ ਰਿਹਾ। ਅੱਜ ਦੀ ਇਹ ਵੀਡੀਓ ਆ 19 ਤਰੀਕ ਦਿਨ ਸ਼ੁੱਕਰਵਾਰ ਦੀ, ਸਵੇਰ ਕਰੀਬ 8, 8:30 ਵਜੇ ਦੀ ਵੀਡੀਓ ਇਹ, ਤੇ ਆਪਾਂ ਜੌਬ ਤੇ ਜਾ ਰਹੇ ਸੀ ਉਦੋਂ ਦੀ ਵੀਡੀਓ। ਤੁਸੀਂ ਦੇਖ ਸਕਦੇ ਹੋ ਕੁਛ ਨਹੀਂ ਲੱਭ ਰਿਹਾ। ਇਹ ਸਾਰਾ ਜਮਾਲਪੁਰ ਵਾਲਾ ਏਰੀਆ, ਪੁਲਿਸ ਕਲੋਨੀ ਵਾਲਾ ਏਰੀਆ, ਇੱਧਰ ਵਾਲੇ ਪਾਸੇ ਕੁਛ ਨਹੀਂ ਲੱਭ ਰਿਹਾ ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀਗੀ। ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਸਾਰੀ ਵੀਡੀਓ ਐਂਡ ਤੱਕ ਦੇਖਣੀ। ਜੇ ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ। ਫਿਰ ਤੁਹਾਨੂੰ ਕੰਪਨੀ ਜਾ ਕੇ ਕੰਪਨੀ ਦਾ ਵਿਊ ਦਿਖਾਵਾਂਗੇ ਕਿ ਕੰਪਨੀ ਦੇ ਵਿੱਚ ਕਿੱਦਾਂ ਧੁੰਦ ਪਈ ਆ। ਬਹੁਤ ਜ਼ਿਆਦਾ ਧੁੰਦ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਰੋਡਾਂ ਦੇ ਟਾਵੇਂ ਟਾਵੇਂ ਜਿਹੜੇ ਲੋਕਾਂ ਨੂੰ ਜ਼ਰੂਰੀ ਸੀ ਕੰਮ ਦੀ ਉਹੀ ਜਾ ਰਹੇ ਸੀ। ਤੁਸੀਂ ਦੇਖ ਸਕਦੇ ਹੋ ਅੱਗੇ ਮੌਸਮ ਬਹੁਤ ਜ਼ਿਆਦਾ ਰਾਤ ਨੂੰ ਖਰਾਬ ਹੋ ਗਿਆ ਸੀ ਕਿ ਆਪਾਂ ਕੋਸ਼ਿਸ਼ ਕਰਾਂਗੇ ਅੱਜ ਰਾਤ ਨੂੰ ਵੀ ਤੁਹਾਨੂੰ ਵੀਡੀਓ ਪਾ ਕੇ ਦਿਖਾਵਾਂਗੇ ਕਿ ਆ ਲਓ ਜੀ, ਆਪਾਂ ਕੰਪਨੀ ਆ ਗਏ। ਕੰਪਨੀ ਦਾ ਵਿਊ ਤੁਸੀਂ ਦੇਖ ਸਕਦੇ ਹੋ। ਕੰਪਨੀ ਦੇ ਬਾਹਰ ਵੀ ਦੇਖੋ ਕਿੰਨੀ ਠੰਡ ਸੀ ਤੇ ਕਬੂਤਰ ਸਾਰੇ ਤਾਰਾਂ ਤੇ ਬੈਠੇ ਹੋਏ ਸੀ। ਧੁੰਦ ਦਾ ਲੈਵਲ ਚੈੱਕ ਕਰ ਸਕਦੇ ਹੋ। ਆਪਾਂ 8:30 ਕੰਪਨੀ ਪਹੁੰਚ ਗਏ, ਜੇ 7:30 ਇਹ ਹਾਲ ਆ, ਸਵੇਰੇ 6-7 ਵਜੇ ਕੀ ਹਾਲ ਹੋਊਗਾ ਤੁਸੀਂ ਇਹ ਆਪ ਦੇਖ ਸਕਦੇ ਹੋ। ਤਾਂ ਆਪਣੀ ਸੇਫਟੀ ਜ਼ਰੂਰੀ ਆ, ਸੇਫਟੀ ਗਲਵਜ਼, ਜੈਕਟ ਹੈਲਮਟ ਪਾ ਕੇ ਜ਼ਰੂਰ ਨਿਕਲਿਆ ਕਰੋ, ਕੈਪ ਕੂਪ ਪਾ ਕੇ ਨਿਕਲਿਆ ਕਰੋ, ਕਿਉਂਕਿ ਠੰਡ ਬਹੁਤ ਜ਼ਿਆਦਾ ਵਾ। ਆਪਣੀ ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੁੱਕੀ ਠੰਡ ਆ, ਇਹ ਜ਼ਿਆਦਾ ਮਾਰ ਕਰਦੀ ਆ ਤੇ ਬਾਰਿਸ਼ਾਂ ਵੀ ਹੋਣ ਦਾ ਆਈਡੀਆ ਹੈਗਾ ਕਿ ਬਾਰਿਸ਼ਾਂ ਹੋਣਗੀਆਂ। ਤਾਂ ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਧੰਨਵਾਦ ਸਾਰਿਆਂ ਦਾ, ਬਾਬਾ ਜੀ ਭਲਾ ਕਰਨ। ਵਾਹਿਗੁਰੂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।